ਅੱਜ ਸ਼ਾਮ ਤੋਂ ਰਾਤ ਪੰਜਾਬ ਦੇ ਮੌਸਮ ਦੇ ਹਾਲਾਤਾਂ ਬਾਰੇ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ। ਹੁਣ ਹਲਕੀ ਹਲਕੀ ਬੱਦਲਵਾਈ ਪੰਜਾਬ ਦੇ ਉੱਪਰੋਂ ਘਟਦੀ ਹੋਈ ਨਜ਼ਰ ਆ ਰਹੀ ਹੈ। ਸਿਰਫ ਬੱਦਲਵਾਈ ਅਗਰ ਦੇਖਿਆ ਜਾਵੇ ਤਾਂ ਹਿਮਾਚਲ ਦੇ ਨੇੜੇ ਤੇੜੇ ਦੇ ਇਲਾਕੇ ਦੇ ਬਾਰਡਰ ਏਰੀਆ ਵਿੱਚ ਦੇਖਣ ਨੂੰ ਮਿਲ ਰਹੀ ਹੈ। ਸਵੇਰ ਤੋਂ ਹੀ ਪੰਜਾਬ ਦੇ ਹੇਠਲੇ ਪਾਸਿਓਂ ਅਗਰ ਗੱਲ ਕਰੀ ਜਾਵੇ, ਇਸ ਪਾਸਿਓਂ ਹੁੰਦੀ ਹੋਈ ਬੱਦਲਵਾਈ ਇਸ ਤਰੀਕੇ ਨਾਲ ਪਹੁੰਚੀ ਤੇ ਇਸ ਏਰੀਆ ਨੂੰ ਕਵਰ ਕਰ ਚੁੱਕੀ ਹੈ। ਕੁਝ ਕੁ ਬੂੰਦਾਬਾਂਦੀ ਸਵੇਰ ਤੋਂ ਖਬਰਾਂ ਆਈਆਂ ਨੇ ਪੰਜਾਬ ਦੇ ਵਿੱਚ ਦੀਆਂ, ਪਰ ਮੇਨ ਜਿਹੜਾ ਰਾਜਸਥਾਨ, ਹਰਿਆਣਾ ਤੇ ਯੂਪੀ, ਦਿੱਲੀ ਦਾ ਬਾਰਡਰ ਏਰੀਆ, ਮੇਨ ਤੌਰ ਤੇ ਇੱਥੇ ਕੁ ਵਾਲਾ ਏਰੀਆ, ਇਹਦੇ ਵਿੱਚ ਜਿਹੜੀ ਹੈ ਜ਼ਿਆਦਾ ਗੜੇਮਾਰੀ, ਤੇਜ਼ ਮੀਂਹ ਵਰਗੇ ਹਾਲਾਤ ਬਣੇ ਸਨ। ਹੁਣ ਮੌਸਮ ਕਿਤੇ ਨਾ ਕਿਤੇ ਸਾਫ਼ ਹੁੰਦਾ ਨਜ਼ਰ ਆ ਰਿਹਾ। ਤੁਸੀਂ ਵੀ ਕਮੈਂਟ ਕਰੋ ਤੁਹਾਡੇ ਇਲਾਕੇ 'ਚ ਬੱਦਲਵਾਈ, ਮੀਂਹ ਦੇ ਹਾਲਾਤ ਕਿਵੇਂ ਦੇ ਨੇ, ਕਿਹੜੇ ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਕੋਈ ਜਾਣਕਾਰੀ ਮਿਸ ਨਾ ਹੋਵੇ। ਅੱਜ ਸ਼ਾਮ ਤੋਂ ਰਾਤ ਤੱਕ ਦੀ ਅਗਰ ਜਾਣਕਾਰੀ ਸਾਂਝੀ ਕਰੀਏ ਤਾਂ ਬਹੁਤ ਹੱਦ ਤੱਕ ਪੰਜਾਬ ਦੇ ਵਿੱਚ ਹਲਕੀ ਬੂੰਦਾਬਾਂਦੀ ਰਾਤ 11 ਵਜੇ ਤੱਕ ਪੰਜਾਬ ਦੇ ਇਹ ਇਲਾਕੇ ਦੇ ਵਿੱਚ ਹੁੰਦੀ ਦਿਖਾਈ ਦੇ ਸਕਦੀ ਹੈ, ਜਿਹਦੇ ਵਿੱਚ ਮੇਨ ਤੌਰ ਤੇ ਇਹ ਵਾਲਾ ਏਰੀਆ ਆ ਰਿਹਾ, ਜਿਹਦੇ ਵਿੱਚ ਦੁਆਬੇ ਦਾ ਇਲਾਕਾ ਕਹਿ ਸਕਦੇ ਹਾਂ। ਬਾਕੀ ਓਵਰਆਲ ਕਿਤੇ ਵੀ ਕੋਈ ਵੱਡੀ ਕਾਰਵਾਈ ਹੁੰਦੀ ਨਜ਼ਰ ਨਹੀਂ ਆ ਰਹੀ। ਹੋ ਸਕਦਾ ਇਹਨਾਂ ਇਲਾਕਿਆਂ ਵਿੱਚ ਰਾਤ 11 ਵਜੇ ਤੱਕ ਕਿਸੇ ਕਿਸੇ ਇਲਾਕੇ ਵਿੱਚ ਬੂੰਦਾਬਾਂਦੀ ਹੋ ਜਾਵੇ। ਬਾਕੀ ਇਹ ਸਿਸਟਮ ਇਸੇ ਤਰੀਕੇ ਨਾਲ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ 'ਚ ਸ਼ਾਮ ਤੱਕ ਬਰਕਰਾਰ ਰਹੇਗਾ। ਬਾਕੀ ਕੋਈ ਵੱਡੀ ਹਲਚਲ ਨਹੀਂ ਹੈ, ਓਵਰਆਲ ਮੌਸਮ ਠੀਕ ਹੈ, ਬੱਦਲਵਾਈ ਬਣੀ ਹੋਈ ਹੈ ਤੇ ਆਉਂਦੇ 2 ਤੋਂ 4 ਘੰਟਿਆਂ ਤੱਕ ਇਹ ਬੱਦਲਵਾਈ ਕਿਤੇ ਨਾ ਕਿਤੇ ਕਲੀਅਰ ਹੁੰਦੀ ਨਜ਼ਰ ਆਵੇਗੀ। ਬਾਕੀ ਤੁਸੀਂ ਵੀ ਕਮੈਂਟ ਕਰੋ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਦਾ ਕੀ ਨਾਮ ਹੈ। ਚੈਨਲ ਤੇ ਅਗਰ ਨਵੇਂ ਹੋ ਤਾਂ ਸਬਸਕ੍ਰਾਈਬ ਕਰਕੇ ਜਾਇਓ। ਬਾਕੀ ਰਾਤ ਦੀ ਜਿਹੜੀ ਜਾਣਕਾਰੀ ਅਲੱਗ ਤੋਂ ਲੈ ਕੇ ਹਾਜ਼ਰ ਹੋਵਾਂਗੇ। ਆਉਂਦੇ 10-15 ਦਿਨ ਦੀ ਅਪਡੇਟ ਜਿਹੜੀ ਤੁਹਾਨੂੰ ਆਉਂਦੀ ਵੀਡੀਓ 'ਚ ਮਿਲੂਗੀ। ਧੰਨਵਾਦ ਜੀ।